ਬਸੰਤ ਇੱਕ ਉਹ ਨਾਮ ਜੋ ਦੁਨੀਆ ਭਰ ਵਿੱਚ ਆਈਸਕ੍ਰੀਮ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜੋ ਕਿ ਲੁਧਿਆਣਾ ਦੇ ਵਿੱਚ ਬਸੰਤ Food Plaza ਦੇ ਨਾਮ ਦੇ ਨਾਲ ਮਸ਼ਹੂਰ ਹੈ। ਹੁਣ ਇਸ ਨੇ ਆਪਣੀ ਇੱਕ ਬ੍ਰਾਂਚ ਖੰਨਾ ਦੇ ਵਿੱਚ ਵੀ Food Plaza Khanna ਵਿਖੇ ਖੋਲ੍ਹ ਦਿੱਤੀ ਹੈ, ਜੋ ਕਿ ਗੁਲਜਾਰ ਗਰੁੱਪ ਆਫ ਇੰਸਟੀਚਿਊਟ ਦੇ ਬਿਲਕੁਲ ਸਾਹਮਣੇ ਬਣਾਇਆ ਗਿਆ ਹੈ। ਇੱਕ ਬਹੁਤ ਹੀ ਖੂਬਸੂਰਤ ਪੈਲਸ ਦਾ ਨਿਰਮਾਣ ਵੀ ਕੀਤਾ ਗਿਆ ਹੈ, ਜਿਸ ਦੀ ਓਪਨਿੰਗ ਗੁਰੂ ਜੀ ਦੇ ਭਜਨਾਂ ਦੇ ਨਾਲ, ਗੁਰੂ ਜੀ ਦੇ ਚਰਨਾਂ ਦੇ ਨਾਲ ਕੀਤੀ ਗਈ। ਅੱਜ ਇਸ ਓਪਨਿੰਗ ਵਿੱਚ ਖੰਨਾ ਸ਼ਹਿਰ ਦੀਆਂ ਕਈ ਜਾਣੀਆਂ ਪਹਿਚਾਨੀਆਂ ਸ਼ਖਸੀਅਤਾਂ ਨੇ ਇੱਥੇ ਆ ਕੇ ਪੁਰੀ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਵਧਾਈਆਂ ਦਿੱਤੀਆਂ। ਬਸੰਤ Food Plaza ਖਾਣ ਪੀਣ ਦੇ ਮਾਮਲੇ ਵਿੱਚ, ਆਪਣੀ ਵੈਰਾਈਟੀ ਦੇ ਮਾਮਲੇ ਦੇ ਵਿੱਚ, ਆਪਣੀ ਸਰਵਿਸ ਦੇ ਮਾਮਲੇ ਦੇ ਵਿੱਚ ਮੰਨਿਆ ਜਾਂਦਾ ਹੈ। ਦੇਸ਼ ਭਰ ਵਿੱਚ ਇਹਨਾਂ ਦੀਆਂ ਕਈ ਬ੍ਰਾਂਚਾਂ ਹਨ ਅਤੇ ਅੱਜ ਇਸ ਦੀ ਸ਼ੁਰੂਆਤ ਖੰਨਾ ਦੇ ਵਿੱਚ ਵੀ ਗੁਰੂ ਜੀ ਦੇ ਆਸ਼ੀਰਵਾਦ ਨਾਲ ਹੋ ਚੁੱਕੀ ਹੈ। ਬਸੰਤ Food Plaza ਵਿੱਚ ਮਿੰਨੀ ਰੈਸਟੋਰੈਂਟ, ਕਿੱਟੀ ਹਾਲ ਤੇ 200 ਬੰਦਿਆਂ ਦੀ ਸੀਟਿੰਗ ਵਾਲਾ ਇੱਕ ਬੈਂਕਟ ਹਾਲ ਵੀ ਤਿਆਰ ਹੋ ਚੁੱਕਿਆ ਹੈ। ਸੋ ਜੀਟੀ ਰੋਡ ਤੋਂ ਲੰਘਦੇ ਦੇਸ਼ ਵਿਦੇਸ਼ਾਂ ਨੂੰ ਜਾਣ ਵਾਲੇ ਪੰਜਾਬੀਆਂ ਵਾਸਤੇ ਇਹ ਇੱਕ ਬਹੁਤ ਬੜੀ ਦੇਣ ਹੈ, ਬਹੁਤ ਬੜੀ ਉਪਲਬਧੀ ਹੈ। ਜੇ ਤੁਸੀਂ ਦਿੱਲੀ ਜਾ ਰਹੇ ਹੋ ਜਾਂ ਦਿੱਲੀ ਤੋਂ ਵਾਪਸ ਅੰਮ੍ਰਿਤਸਰ, ਲੁਧਿਆਣਾ, ਜਲੰਧਰ ਜਾ ਰਹੇ ਹੋ, ਤਾਂ ਤੁਸੀਂ ਹੁਣ ਇੱਥੇ ਬੈਠ ਕੇ ਬਸੰਤ ਦੀ ਫੂਡ ਦਾ, ਆਈਸਕ੍ਰੀਮ ਦਾ ਆਨੰਦ ਮਾਣ ਸਕਦੇ ਹੋ।
ਮੈਂ ਉਹਨਾਂ ਦਾ ਵੱਡਾ ਬੇਟਾ।
ਕਹਿੰਦੇ ਨੇ ਕਿ ਬਸੰਤ ਪੰਚਮੀ ਲੰਘ ਚੁੱਕੀ ਹੈ ਤੇ ਹਰ ਇੱਕ ਬੰਦੇ ਨੂੰ ਹੁੰਦਾ ਕਿ ਹੁਣ ਗਰਮੀਆਂ ਦਾ ਮੌਸਮ ਸ਼ੁਰੂ ਹੋ ਜਾਣਾ ਹੈ ਤੇ ਅਸੀਂ ਆਈਸਕ੍ਰੀਮ ਖਾਣੀ ਹੈ। ਮੇਰਾ ਵੀ ਜਦੋਂ ਆਈਸਕ੍ਰੀਮ ਖਾਣ ਦਾ ਜੀ ਹੁੰਦਾ ਤਾਂ ਮੈਂ ਲੁਧਿਆਣੇ ਜਾਂਦਾ ਹੈ ਔਰ ਆਈਸਕ੍ਰੀਮ ਹੁੰਦੀ ਹੈ ਬਸੰਤ ਵਾਲਿਆਂ ਦੀ। ਲੁਧਿਆਣਾ ਦਾ ਸਫ਼ਰ 45 ਕਿਲੋਮੀਟਰ, ਪਰ ਜੇਕਰ ਖੰਨੇ ਦੇ ਵਿੱਚ ਬਸੰਤ ਆਈਸਕ੍ਰੀਮ ਮਿਲਣ ਲੱਗ ਜਾਵੇ ਤਾਂ ਫਿਰ ਨਜ਼ਾਰੇ ਆ ਜਾਣ। ਔਰ ਇਹ ਕੰਮ ਕਰ ਦਿੱਤਾ ਹੈ ਪੁਰੀ ਸਾਹਿਬ ਨੇ। ਉਹਨਾਂ ਨੇ ਬਸੰਤ ਵਾਲਿਆਂ ਨੂੰ ਖੰਨੇ ਲਿਆਂਦਾ ਤੇ ਇਕੱਠੇ ਹੋ ਕੇ ਉਹਨਾਂ ਨੇ ਜਿਹੜਾ ਹੈ ਉਰੇ ਇੱਕ ਬਹੁਤ ਹੀ ਖੂਬਸੂਰਤ ਪੈਲਸ ਦਾ ਨਿਰਮਾਣ ਕੀਤਾ ਹੈ, ਜਿੱਥੇ ਬਸੰਤ ਆਈਸਕ੍ਰੀਮ ਵੀ ਜਿਹੜੀ ਹੈ ਉਹ ਵੀ ਆਪਾਂ ਨੂੰ ਖਾਣ ਨੂੰ ਮਿਲੂਗੀ। ਸੋ ਅੱਜ ਮਹੂਰਤ ਹੈ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਬਸੰਤ ਤੁਸੀਂ ਉਰੇ ਖੋਲ੍ਹਿਆ, ਰੈਸਟੋਰੈਂਟ ਖੋਲ੍ਹਿਆ ਹੈ, ਲੁਧਿਆਣਾ ਦੇ ਵਿੱਚ ਵੈਸੇ ਹੀ ਬਹੁਤ ਮਸ਼ਹੂਰ ਹੈ, ਲੁਧਿਆਣਾ ਨਹੀਂ ਪੂਰੇ ਪੰਜਾਬ, ਹਿੰਦੁਸਤਾਨ ਦੀ ਗੱਲ ਕਰ ਸਕਦੇ ਹਾਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੀ ਕਹਿਣਾ ਚਾਹੁੰਦਾ ਕਿ ਜੋ ਸਾਡੀ ਸ਼ੁਰੂ ਤੋਂ ਕੋਸ਼ਿਸ਼ ਰਹੀ ਹੈ ਇੱਕ ਕੁਆਲਿਟੀ ਦੇਣ ਦੀ, ਉਸੇ ਕੁਆਲਿਟੀ ਦੇ ਬੇਸ 'ਤੇ ਹੀ ਅਗਰ ਅਸੀਂ ਕੁਆਲਿਟੀ ਦਿੰਦੇ ਹਾਂ ਤਾਂ ਕਸਟਮਰ ਦਾ ਪਿਆਰ ਹੈ, ਵਾਜਿਬ ਰੇਟਾਂ 'ਤੇ ਦਿੰਦੇ ਹਾਂ ਤਾਂ ਕਸਟਮਰ ਦਾ ਪਿਆਰ ਹੈ, ਅੱਛਾ ਐਂਬੀਐਂਸ ਦਿੰਦੇ ਹਾਂ ਤਾਂ ਕਸਟਮਰ ਦਾ ਪਿਆਰ ਹੈ। ਤਾਂ ਸਾਡਾ ਸ਼ੁਰੂ ਤੋਂ ਇਹੀ ਮੋਟਿਵ ਰਿਹਾ ਹੈ, ਅੱਛੇ ਐਂਬੀਐਂਸ ਦੇ ਵਿੱਚ, ਨੋਮੀਨਲ ਰੇਟ ਦੇ ਵਿੱਚ ਅੱਛਾ ਖਾਣਾ ਖਵਾਉਣਾ, ਹਾਈਜੀਨਿਕ ਖਾਣਾ ਖਵਾਉਣਾ, ਜੋ ਅੱਜ ਦੀ ਡੇਟ ਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ। ਔਰ ਖੰਨੇ ਵਿੱਚ ਜਦੋਂ ਪੁਰੀ ਸਾਹਿਬ ਨਾਲ ਮੇਰਾ ਕੰਟੈਕਟ ਹੋਇਆ, ਉਹਨਾਂ ਨੇ ਸਪੈਸ਼ਲੀ ਮੈਨੂੰ ਇੱਛਾ ਜ਼ਾਹਿਰ ਕੀਤੀ ਕਿ ਅਸੀਂ ਇੱਥੇ ਲੈ ਕੇ ਆਉਂਦੇ ਹਾਂ ਔਰ ਖੰਨੇ ਵਰਗੇ ਸ਼ਹਿਰ ਦੇ ਵਿੱਚ ਲੁਧਿਆਣੇ ਤੋਂ ਵੀ ਵੱਡਾ ਆਊਟਲੈਟ ਖੋਲ੍ਹਿਆ, ਜਿਹਦੇ ਲਈ ਇੱਕ ਮੈਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਹੈ ਔਰ ਮੈਨੂੰ ਪੁਰੀ ਜੀ 'ਤੇ ਵੀ ਬੜਾ ਮਾਣ ਮਹਿਸੂਸ ਹੁੰਦਾ ਇਸ ਚੀਜ਼ ਦਾ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਇੱਥੇ ਆ ਕੇ ਇੱਕ ਸ਼ਹਿਰ ਵਾਸੀਆਂ ਨੂੰ ਇੱਕ ਆਪਣੇ ਵੱਲੋਂ ਜਿੰਨੀ ਕੁ ਕੋਸ਼ਿਸ਼ ਹੋ ਸਕਦੀ ਓਨਾ ਕੁ ਅਸੀਂ ਵਧੀਆ ਖਾਣਾ ਖਵਾਈਏ, ਅੱਛਾ ਖਾਣਾ ਖਵਾਈਏ, ਬਹੁਤ ਵਾਜਿਬ ਰੇਟਾਂ 'ਤੇ ਖਾਣਾ ਖਵਾਈਏ। ਔਰ ਸਭ ਤੋਂ ਵੱਡੀ ਚੀਜ਼ ਕਿ ਹਰ ਤਰ੍ਹਾਂ ਦਾ cuisine, Indian, Chinese, continental, South Indian ਔਰ ਆਈਸਕ੍ਰੀਮ ਤਾਂ ਹੈ ਹੀ ਹੈ ਨਾਲ। ਅਸੀਂ ਸਾਰੇ ਤਰ੍ਹਾਂ ਦੇ ਕੁਜ਼ੀਨ ਇੱਥੇ ਦੇਵਾਂਗੇ ਬਿਲਕੁਲ।
ਸਰ, ਬਸੰਤ ਲੁਧਿਆਣਾ ਤੋਂ ਬਾਅਦ ਖੰਨੇ, ਕਿਆ ਹੋਰ ਵੀ ਕਿਤੇ ਤੁਹਾਡੇ ਆਊਟਲੈਟ ਰਹੇ ਨੇ ਖੁੱਲੇ?
ਸਰ, ਮੇਰੇ ਇਸ ਟਾਈਮ 40 ਆਊਟਲੈਟ ਹੈਗੇ ਆ, ਜਿਹੜੇ ਆਲ ਓਵਰ ਪੰਜਾਬ, ਹਰਿਆਣਾ, ਹਿਮਾਚਲ ਔਰ ਹੁਣ ਦਿੱਲੀ ਦੇ ਵਿੱਚ ਜਲਦੀ ਖੁੱਲ੍ਹਣ ਜਾ ਰਹੇ ਨੇ ਆਊਟਲੈਟ। ਮੇਰਾ ਟਾਰਗੇਟ ਇੱਕ ਸਾਲ ਦੇ ਵਿੱਚ 100 ਆਊਟਲੈਟ ਖੋਲ੍ਹਣ ਦਾ ਹੈ, ਕਿ ਜਦੋਂ ਕਿ ਪੂਰੇ ਇੰਡੀਆ ਦੇ ਵਿੱਚ ਮੇਰੀ ਕੋਸ਼ਿਸ਼ ਹੈ ਕਿ ਮੈਂ ਵੱਧ ਤੋਂ ਵੱਧ ਆਊਟਲੈਟ ਖੋਲ੍ਹਾਂ ਇਹਦੇ 'ਚ।
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ, ਤੇ ਜਿਹੜਾ ਅੱਜ ਬਸੰਤ ਦੇ ਨਾਲ ਜਿਹੜਾ ਮਿਲ ਕੇ ਤੁਸੀਂ ਇੱਕ ਬਸੰਤ ਰੁੱਤ ਦਾ ਵੀ ਮੌਸਮ ਚੱਲ ਰਿਹਾ ਹੈ ਔਰ ਅੱਜ ਤੁਸੀਂ ਇਹਦੀ ਮਹੂਰਤ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀਆਂ ਮੁਬਾਰਕਾਂ ਦੇਵਾਂਗਾ ਕਿ ਜੋ ਲੁਧਿਆਣੇ ਦਾ ਟੇਸਟ ਬਸੰਤ ਦਾ ਹੈ, ਉਹ ਅਸੀਂ ਹੁਣ ਖੰਨੇ ਦੇ ਵਿੱਚ ਲਿਆਂਦਾ।
ਕਿਵੇਂ ਸੋਚਿਆ ਤੁਸੀਂ ਬਸੰਤ ਨੂੰ ਲੈ ਕੇ ਆਉਣ? ਕਿਉਂਕਿ ਹੋਰ ਵੀ ਬਹੁਤ ਬ੍ਰਾਂਡ ਨੇ ਜਿਹੜੇ ਪੰਜਾਬ ਦੇ ਵਿੱਚ ਚੱਲਦੇ ਨੇ, ਤੇ ਬਸੰਤ ਹੀ ਕਿਉਂ?
ਅਸੀਂ ਵੀ ਬਹੁਤ ਜਿਵੇਂ ਖਾਣ ਪੀਣ ਦੇ ਤਾਂ ਚਲੋ ਅਸੀਂ ਵੀ ਬਹੁਤ ਸ਼ੌਕੀਨ ਹਾਂ, ਅਸੀਂ ਚੰਡੀਗੜ੍ਹ ਵਗੈਰਾ, ਦਿੱਲੀ ਵਗੈਰਾ, ਹੋਰ ਵੀ ਬਹੁਤ ਘੁੰਮਦੇ ਰਹੇ ਹਾਂ, ਕੈਨੇਡਾ, ਅਮਰੀਕਾ, ਪਰ ਸਾਨੂੰ ਜੋ ਟੇਸਟ ਬਸੰਤ ਦੇ ਵਿੱਚ ਲੱਗਿਆ, ਫੂਡ ਬੜਾ ਹਾਈਜੀਨਿਕ ਫੂਡ ਹੈ ਇਹਨਾਂ ਦਾ, ਔਰ ਇੱਕ ਨਾ ਜਿੰਨਾ ਵੀ ਫੂਡ ਬਣਦਾ ਉਹ ਦੇਸੀ ਘੀ ਦੇ ਵਿੱਚ ਬਣਦਾ ਔਰ ਜਿੰਨੀ ਇਹਨਾਂ ਦੀ ਸਰਵਿਸ ਹੈ, ਬਹੁਤ ਫਸਟ ਕਲਾਸ ਸਰਵਿਸ ਹੈ ਜੀ। ਇੱਥੇ ਹਰ ਇੱਕ ਚੀਜ਼ ਹਾਈਜੀਨਿਕ ਮਿਲਦੀ ਹੈ। ਇਹਨੂੰ ਦੇਖ ਕੇ ਹੀ ਸਾਡੇ ਮਨ 'ਚ ਬਹੁਤ ਦੇਰ ਤੋਂ ਵਿਚਾਰ ਆ ਰਿਹਾ ਸੀ ਵੀ ਅਸੀਂ ਖੰਨੇ ਦੇ ਵਿੱਚ ਬਸੰਤ ਖੋਲ੍ਹੀਏ। ਅਸੀਂ ਹੁਣ ਖੰਨੇ ਦੇ ਵਿੱਚ, ਖੰਨੇ ਤੋਂ ਤਕਰੀਬਨ 6 ਕਿਲੋਮੀਟਰ ਅੱਗੇ ਜਾ ਕੇ ਹੈ, ਗੋਲਡਨ ਰਿਸੋਰਟ ਦੇ ਨਾਲ ਹੈ ਇਹ ਪ੍ਰਾਪਰਟੀ, ਇੱਥੇ ਬਸੰਤ ਖੁੱਲ੍ਹਿਆ।
ਰੈਸਟੋਰੈਂਟ ਦੇ ਨਾਲ ਨਾਲ ਹੋਰ ਕੀ ਕੀ ਚੀਜ਼ ਜਿਹੜੀ ਹੈ ਉਰੇ ਪਬਲਿਕ ਵਾਸਤੇ?
ਵੈਸੇ ਸਭ ਤੋਂ ਜ਼ਿਆਦਾ ਮਸ਼ਹੂਰੀ ਤਾਂ ਬਸੰਤ ਦੀ ਆਈਸਕ੍ਰੀਮ ਦੇ ਵਿੱਚ ਰਹੀ ਹੈ, ਪਰ ਹੁਣ ਇਹਨਾਂ ਦੀ ਫੂਡ ਦੇ ਵਿੱਚ ਵੀ ਬਹੁਤ ਮਸ਼ਹੂਰੀ ਹੈ। ਇੱਥੇ ਸਭ ਆਈਸਕ੍ਰੀਮ ਪਾਰਲਰ, ਕੌਫੀ, ਇਹ ਸਾਰੀਆਂ ਚੀਜ਼ਾਂ, ਸਨੈਕਸ ਵਗੈਰਾ ਹੈਗਾ। ਨੀਚੇ ਵੈਜੀਟੇਰੀਅਨ ਰੈਸਟੋਰੈਂਟ ਹੈ, ਉੱਪਰ ਕਿੱਟੀ ਹਾਲ ਹੈ, ਪਿੱਛੇ ਬੈਂਕੁਏਟ ਹਾਲ ਹੈ ਔਰ ਮੂਹਰਲੇ ਪਾਸੇ ਸਾਡੇ ਗੋਲਗੱਪੇ, ਟਿੱਕੀ, ਯੇ ਵੋ ਸਭ ਕੁਛ ਸਟਾਲ ਸਾਰੀਆਂ ਲੱਗਣਗੀਆਂ, ਭਰਪੂਰ ਭਰਪੂਰ ਆਨੰਦ ਵਾਲੀ ਚੀਜ਼ਾਂ ਹੈ। ਔਰ ਮੈਂ ਸ਼ਹਿਰ ਵਾਸੀਆਂ ਨੂੰ ਕਹੂੰਗਾ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਅੱਛਾ, ਜਿਵੇਂ ਸਾਡੇ ਸ਼ਹਿਰ ਖੰਨਾ ਸ਼ਹਿਰ ਤਾਂ ਵੈਸੇ ਹੀ ਖਾਣ ਪੀਣ ਦਾ ਸ਼ੌਕੀਨ ਹੈ, ਕਿ ਉਹ ਵੀ ਜਿਹੜਾ ਹੈ ਜਿਸ ਵੀ ਸ਼ੁਰੂ ਹੋਣ ਜਾ ਰਿਹਾ ਹੈ ਪੈਕ ਬੁੱਕ ਸਿਸਟਮ ਜਾਂ ਹੋਰ ਜਿਹੜਾ ਹੈ ਕੋਈ ਬਾਰ ਬੂਰ ਦਾ ਵੀ ਕੋਈ?
ਇੱਕ ਟਾਈਮ ਲੱਗੇਗਾ ਥੋੜਾ ਜਿਹਾ, ਸਿਸਟਮ ਦੇ ਵਿੱਚ ਹੈ ਸਾਰਾ ਕੁਝ।
ਸੋ ਜਿਹੜਾ ਪੈਲੇਸ ਬਣਾਇਆ, ਛੋਟਾ ਮਿਨੀ ਹਾਲ ਬਣਾਇਆ, ਕਿੰਨੀ ਕਪੈਸਿਟੀ ਆ?
ਉਹ 400 ਬੰਦੇ ਦੀ ਕਪੈਸਿਟੀ ਹੈ। ਅਸੀਂ ਉਹਨੂੰ ਇੱਕ ਮਹੀਨੇ ਬਾਅਦ ਸ਼ੁਰੂ ਕਰ ਦਾਂਗੇ।
ਲੇਕਿਨ ਹੁਣ ਸਟਾਰਟ ਹੋ ਚੁੱਕਿਆ ਜਿਹੜਾ ਅੱਜ ਮਹੂਰਤ ਹੋਇਆ?
ਇਹ ਰੈਸਟੋਰੈਂਟ, ਕਿੱਟੀ ਹਾਲ ਤੇ ਸਾਡਾ ਜਿਹੜਾ ਆਈਸਕ੍ਰੀਮ ਪਾਰਲਰ ਹੈ, ਇਹ ਸ਼ੁਰੂ ਹੋ ਚੁੱਕਾ।